ਸ਼ਾਹੀ ਫੌਜਾਂ ਚੜ੍ਹ ਕੇ ਲਾਹੌਰ ਤੋਂ ਹਰਿਮੰਦਰ Sahib ਦੀ ਨਰਾਦਰੀ ਕਰਨ ਵਾਸਤੇ ਆ ਰਹੀਆਂ ਨੇ। ਪਤਾ ਲੱਗਾ ਬਾਬਾ ਦੀਪ ਸਿੰਘ ਮਹਾਰਾਜ ਨੂੰ, ਸਤਾਸੀ ਸਾਲ ਦੀ ਉਮਰ ਕਰਕੇ ਜਥੇ ਦੇ ਸਿੰਘਾਂ ਨੂੰ ਇਕੱਠੇ ਖਿੱਚੀ ਖੰਡੇ ਦੀ ਕਾਰ, ਆਖਿਆ ਸਿੰਘਾਂ ਆਪਾਂ ਹਰਿਮੰਦਰ Sahib ਦੀ ਪਵਿੱਤਰਤਾ ਨੂੰ ਬਹਾਲ ਕਰਨ ਵਾਸਤੇ ਜਾਣਾ, ਰੱਖਣ ਵਾਸਤੇ ਜਾਣਾ। ਇਸ ਕਾਰ ਤੋਂ ਅੱਗੇ ਉਹ ਵਧਿਓ ਜਿਹਨੂੰ ਆਪਣੀ ਜ਼ਿੰਦਗੀ ਤੇ ਜੀਵਨ ਦੀ ਲੋੜ ਨਹੀਂ। Guru ਦੇ Sikh ਮਰਨਾ ਕੀ ਜਾਣਦੇ ਸਨ? ਹੱਸ ਹੱਸ ਕੇ Sikh ਛਾਲਾਂ ਮਾਰ ਮਾਰ ਕੇ ਇਸ ਖੰਡੇ ਦੀ ਕਾਰ ਤੋਂ ਪਾਰ ਲੰਘ ਗਏ ਨੇ। Khalsa ਜੀ, ਇੱਕ ਪੰਜ ਸੌ ਮਰਜੀਵੜਿਆਂ ਦਾ jatha ਵਹੀਰਾਂ ਘੱਤ ਦੇ ਦਮ ਦਮਾ Sahib ਤੋਂ ਹਰਿਮੰਦਰ Sahib ਨੂੰ ਵੱਧਦਾ ਆ ਰਿਹਾ। ਜਿਵੇਂ ਜਿਵੇਂ Sikh ਸੰਗਤਾਂ ਨੂੰ ਰਸਤੇ 'ਚ ਪਤਾ ਲੱਗਦਾ, Sikh ਸੰਗਤਾਂ Guru ਕੀ ਸੰਗਤ ਇਸ ਜਥੇ ਦੇ ਵਿੱਚ ਸ਼ਾਮਲ ਹੁੰਦੀਆਂ ਜਾ ਰਹੀਆਂ ਨੇ। Khalsa ਜੀ, ਇੱਕ ਐਸਾ ਸਮਾਂ ਆਇਆ, ਕਹਿ ਦਿਓ ਵਾਹਿਗੁਰੂ, ਇੱਕ ਐਸਾ ਸਮਾਂ ਆਇਆ, ਜਥੇ ਦੇ ਸਿੰਘਾਂ ਨੂੰ ਰੋਕਦੇ ਬਾਬਾ ਦੀਪ ਸਿੰਘ ਨੇ ਆਖਿਆ, ਆਖਿਆ ਸਿੰਘ ਇੱਕ ਗੱਲ ਯਾਦ ਰੱਖਣਾ, ਜੇ ਜੰਗ ਦੇ ਮੈਦਾਨ 'ਚ ਲੜਦੇ ਲੜਦੇ ਜੇ ਕੋਈ ਭਾਣਾ ਵਰਤ ਵੀ ਗਿਆ ਨਾ, ਕਹਿਣ ਤੋਂ ਭਾਵ ਕਿ ਜਦ ਦੀਪ ਸਿੰਘ ਸ਼ਹੀਦ ਵੀ ਹੋ ਗਿਆ, ਦੀਪ ਸਿੰਘ ਸ਼ਹੀਦ ਹੋਣ ਤੋਂ ਬਾਅਦ ਵੀ ਹਰਿਮੰਦਰ Sahib ਦੀ ਪਵਿੱਤਰਤਾ ਨੂੰ ਬਾਹਰ ਰੱਖਣ ਵਾਸਤੇ ਲੜੇਗਾ। Khalsa ਜੀ, ਜਦੋਂ ਇਹ ਬਚਨ ਕੀਤੇ ਕਿ ਦੀਪ ਸਿੰਘ ਸ਼ਹੀਦ ਹੋਣ ਤੋਂ ਬਾਅਦ ਵੀ ਹਰਿਮੰਦਰ Sahib ਦੀ ਪਵਿੱਤਰਤਾ ਨੂੰ ਬਹਾਲ ਰੱਖਣ ਵਾਸਤੇ ਲੜੇਗਾ, ਜਥੇ ਦੇ Singh ਇੱਕ ਦੂਜੇ ਦੇ ਮੂੰਹ ਵੱਲ ਵੇਖ ਕੇ ਲੱਗੇ ਕਹਿਣ, ਬਾਬਾ ਜੀ ਨੇ ਇਹ ਕੀ ਪ੍ਰਣ ਕੀਤਾ ਕਿ ਮਰਨ ਤੋਂ ਬਾਅਦ ਵੀ। ਇਧਰ ਭਾਵੀ ਨੇ, ਜਿਹਨੂੰ ਕਾਲ ਕਿਹਾ ਜਾਂਦਾ, ਭਾਵੀ ਨੇ ਮੌਤ ਨੇ ਪ੍ਰਗਟ ਹੋ ਕੇ ਆਖਿਆ ਸੀ, ਦੀਪ ਸਿੰਘ ਮੈਂ ਤੈਨੂੰ ਹਰਿਮੰਦਰ Sahib ਨਹੀਂ ਜਾਣ ਦੇਣਾ। ਬਾਬਾ ਜੀ ਨੇ ਆਖਿਆ ਸੀ, ਭਾਵੀ ਐਸਾ ਕੌਣ ਹੈ ਭਲਾ ਜੋ Guru ਨਾਨਕ Sahib ਦੇ Sikh ਦੇ ਵਿੱਚ ਕੋਈ ਵਾਧਾ ਪਾ ਸਕੇ, ਤੈਨੂੰ ਸਮਾਂ ਦੱਸੇਗਾ। ਵਹੀਰਾਂ ਘੱਤ ਦੇ ਬਾਬਾ ਦੀਪ ਸਿੰਘ ਜੀ ਹਰਿਮੰਦਰ Sahib ਦੇ ਇਲਾਕੇ 'ਚ ਪੁੱਜੇ ਨੇ। Khalsa ਜੀ, ਅੱਜ ਜੰਗ ਦੇ ਮੈਦਾਨ ਵਿੱਚ ਇੱਕ ਪਾਸੇ ਟਿੱਡੀ ਦਲ ਦੀ ਨਿਆਈ ਤੁਰਕ ਫੌਜਾਂ, ਦੂਜੇ ਪਾਸੇ ਕਲਗੀਧਰ ਪਾਤਸ਼ਾਹ ਜੀ ਦੇ ਗਿਣਤੀ ਦਾ ਮਰਜੀ ਬੜੇ Sikh, ਆਪਸ ਵਿੱਚ ਬੜਾ ਕਹਿ ਕੇ ਘਮਸਾਨ ਦਾ ਜੰਗ ਹੋਇਆ। ਸੂਰਾ ਸੋ ਪਚਾਨੀਏ ਚੋਂ ਲੜਾ ਦੀਨ ਕੇ ਖੇਤ, ਪੁਰਜਾ ਪੁਰਜਾ ਕੱਟ ਮਰੈ ਕਬੂਰ ਛੱਡ ਕੇਤ। ਬੜਾ ਘਮਸਾਨ ਦਾ ਜੰਗ ਹੋਇਆ, ਕਈ ਮਾਵਾਂ ਦਾ ਪੁੱਤ ਜਾਨਾਂ ਤੇ ਖੇਡ ਗਏ, ਖੰਡਿਆਂ ਦੀ ਖੜ ਖੜ ਨੇ ਕਈਆਂ ਦਾ ਪੜਤਾ Kirtan ਸੁਹੇਲਾ। ਅੱਜ ਕਲਗੀਧਰ ਦੇ ਪੁੱਤਾਂ ਨੇ ਪਹਿਨਿਆ ਰੰਗ ਮਜੀਠੀ ਚੋਲਾ। Khalsa ਜੀ, ਕਰਦੇ ਕਰਦੇ ਕੈਸਾ ਸਮਾਂ ਆਇਆ, ਇੱਕ ਪਾਸੇ ਸਤਾਸੀ ਸਾਲ ਦੀ ਉਮਰ ਦੇ ਬੁੱਢੇ ਨੌ ਕਲਗੀਧਰ ਪਾਤਸ਼ਾਹ ਦੇ ਜਰਨੈਲ ਬਾਬਾ ਦੀਪ ਸਿੰਘ ਜੀ, ਦੂਜੇ ਪਾਸੇ ਇੱਕ ਨੌਜਵਾਨ ਹੱਟਾ ਗੱਟਾ ਜਮਾਲ ਖਾਨਾ ਦਾ ਪਠਾਨ। ਇਸ ਪਠਾਨ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਮੁਕਾਬਲਾ ਹੋਇਆ। Khalsa ਜੀ ਲੜਦੇ ਲੜਦੇ ਆਮੋ ਸਾਹਮਣੀ ਟੱਕਰ ਦੇ ਵਿੱਚ ਇਧਰ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਖੰਡੇ ਦਾ ਵਾਰ ਕੀਤਾ, ਅੱਗੋਂ ਜਮਾਲ ਖਾਨ ਨੇ ਤਲਵਾਰ ਦਾ ਵਾਰ ਕੀਤਾ। ਬਾਬਾ ਦੀਪ ਸਿੰਘ ਮਹਾਰਾਜ ਦੇ ਖੰਡੇ ਦੇ ਵਾਰ ਨਾਲ ਜਮਾਲ ਖਾਨ ਦਾ ਸਿਰ ਕੱਟ ਕੇ ਧੜ ਤੋਂ ਭੁੰਜੇ ਗਾਜਰ ਵਾਂਗੂ ਜਾ ਪਿਆ। ਇਧਰੋਂ ਜਮਾਲ ਖਾਨ ਦੇ ਤਲਵਾਰ ਦੇ ਵਾਰ ਨਾਲ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਪਵਿੱਤਰ ਸੀਸ ਧੜ ਤੋਂ ਜੁਦਾ ਹੋ ਗਿਆ। ਕੁਦਰਤੀ ਗੱਲ ਹੈ, ਸੁਭਾਵਿਕ ਗੱਲ ਹੈ, ਜਿਸ ਜਥੇ ਦਾ ਜਥੇਦਾਰ ਨਾ ਰਹੇ ਉਸ ਜਥੇ ਦੇ ਹੌਸਲੇ ਢਹਿੰਦੀ ਕਲਾ ਵਿੱਚ ਜਾਣੇ ਸੁਭਾਵਿਕ ਗੱਲ ਹਨ। ਜਿਸ ਫੌਜ ਦਾ ਜਰਨੈਲ ਨਾ ਰਹੇ ਉਸ ਫੌਜ ਦਾ ਹੌਸਲਾ ਢਹਿੰਦੀ ਕਲਾ ਵਿੱਚ ਜਾਣਾ ਸੁਭਾਵਿਕ ਗੱਲ ਹੈ। ਜਥੇ ਦੇ ਸਿੰਘਾਂ ਦੇ ਹੌਸਲੇ ਢਹਿੰਦੀ ਕਲਾ ਵਿੱਚ ਜਾਣ ਲੱਗੇ। ਆਖਿਆ, Baba ਜੀ ਤੁਸੀਂ ਸਾਨੂੰ ਕਿਸ ਮੰਝ ਧਾਰ ਵਿੱਚ ਛੱਡ ਚੱਲੇ ਹੋ? ਤੁਸੀਂ ਤਾਂ ਕਿਹਾ ਸੀ ਕਿ ਮਰਨ ਤੋਂ ਬਾਅਦ ਵੀ ਦੀਪ ਸਿੰਘ ਹਰਿਮੰਦਰ Sahib ਦੀ ਪਵਿੱਤਰਤਾ ਨੂੰ ਬਹਾਲ ਰੱਖਣ ਵਾਸਤੇ ਲੜੇਗਾ। Baba ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਆਵਾਜ਼ ਨਿਕਲੀ, ਸਿੰਘਾ ਘਬਰਾਓ ਨਹੀਂ, ਸਾਡਾ ਸੀਸ ਸਾਡੇ ਖੱਬੇ ਹੱਥ ਦੀ ਤਲੀ ਤੇ ਟਿਕਾ ਦਿੱਤਾ ਜਾਵੇ। Baba ਜੀ ਦਾ ਸੀਸ ਖੱਬੇ ਹੱਥ ਦੀ ਤਲੀ ਤੇ ਟਿਕਾ ਦਿੱਤਾ ਗਿਆ। Khalsa ਦੀ ਇੱਕ ਹੱਥ ਤੇ ਸੀਸ ਸੀ, ਦੂਜਾ ਹੱਥ ਵਿੱਚ ਖੰਡਾ ਸੀ, ਧੜ ਲੜਦਾ ਜਾ ਰਿਹਾ ਸੀ। Baba ਜੀ ਜਿੱਧਰ ਨੂੰ ਪੈਂਦੇ ਸਨ ਸੱਥਰ ਲਾਹੀ ਜਾਂਦੇ ਸਨ, ਆਹੂ ਲਾਹੀ ਜਾਂਦੇ ਸਨ। ਮੁਹੰਮਦ ਅਲੀ ਜਾ ਮੁਹੰਮਦ ਅਲੀ, ਖੁਦਾ ਅੱਲਾ ਅੱਲਾ ਦੇ ਨਾਰਿਆਂ ਨਾਲ ਤੁਰਕ ਫੌਜਾਂ ਦੇ ਵਿੱਚ ਇਹਨਾਂ ਦੀ ਆਵਾਜ਼ ਦੀਆਂ ਗੂੰਜਾਂ ਪੈ ਰਹੀਆਂ ਸਨ। ਤੁਰਕ ਫੌਜਾਂ, ਤੁਰਕ ਸਿਪਾਹੀ ਕੰਨਾਂ ਤੇ ਹੱਥ ਰੱਖ ਕੇ ਨਾ ਲਾਹੌਰ ਵੱਲ ਨੂੰ ਦੌੜੇ ਜਾਂਦੇ ਸਨ, ਨਾਲੇ ਪਿੱਛੇ ਮੁੜ ਮੁੜ ਕੇ ਵੇਖਦੇ ਜਾਂਦੇ ਸਨ, ਕਿਤੇ ਸਿਰ ਕੱਟਿਆ Sikh ਸਾਡੇ ਪਿੱਛੇ ਤੇ ਨਹੀਂ ਆ ਰਿਹਾ। Khalsa ਜੀ, ਕਿਤੇ ਸਿਰ ਕੱਟਿਆ Singh ਸਾਡੇ ਪਿੱਛੇ ਤੇ ਨਹੀਂ ਆ ਰਿਹਾ। Guru ਕੀ ਸੰਗਤ, ਤੁਰਕ ਸਿਪਾਹੀ ਤੋਬਾ ਤੋਬਾ ਅੱਲਾ ਅੱਲਾ ਦੀਆਂ ਆਵਾਜ਼ਾਂ ਕਰਦੇ ਦੌੜੇ ਜਾ ਰਹੇ ਸਨ। ਮਾਫ ਕਰਨਾ, ਤੁਰਕ ਇੱਕ ਦੂਜੇ ਨੂੰ ਪੁੱਛਦੇ ਸਨ, ਓਏ ਇਹਨਾਂ ਸਿੱਖਾਂ ਵਿੱਚ ਸ਼ਕਤੀ ਕਿੱਥੋਂ ਆ ਗਈ ਓਏ? ਇਹਨਾਂ ਸਿੱਖਾਂ 'ਚ ਸ਼ਕਤੀ ਕਿੱਥੋਂ ਆ ਗਈ? ਮਰਨ ਤੋਂ ਬਾਅਦ ਵੀ ਇਹਨਾਂ ਦੇ ਧਰ ਪੈ ਲੜਦੇ ਨੇ, ਸ਼ਕਤੀ ਕਿੱਥੋਂ ਆ ਗਈ ਹੈ? ਜਿਹੜੇ ਤੁਰਕ Guru ਘਰ ਦੀ ਮਹਿਮਾ ਤੋਂ ਜਾਣੂ ਸਨ, Guru ਘਰ ਦੇ ਇਤਿਹਾਸ ਤੋਂ ਜਾਣੂ ਸਨ, ਉਹ ਤੁਰਕ ਨਾਲ ਦੇ ਸਾਥੀਆਂ ਨੂੰ ਕਹਿੰਦੇ ਸਨ, ਤੁਹਾਨੂੰ ਨਹੀਂ ਪਤਾ ਇਹਨਾਂ ਸਿੱਖਾਂ ਵਿੱਚ ਇਹ ਸ਼ਕਤੀ ਕਿੱਥੋਂ ਆਈ? ਉਹ ਕਹਿੰਦੇ ਕਿੱਥੋਂ ਆਈ? ਤੁਹਾਨੂੰ ਨਹੀਂ ਪਤਾ ਇਹਨਾਂ ਦਾ Guru ਖਬਰ ਕੀ ਪਿਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਪਿਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਪਿਲਾ, ਖਬਰ ਕੀ ਪਿਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਪਿਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਪੱਟ ਦੇ ਵਿੱਚ ਘੋਲ ਕੇ, ਪੱਟ ਦੇ ਵਿੱਚ ਘੋਲ ਕੇ, ਪੱਟ ਦੇ ਪੱਟ ਦੇ ਵਿੱਚ ਘੋਲ ਕੇ, ਪੱਟ ਦੇ ਵਿੱਚ ਘੋਲ ਕੇ, ਪੱਟ ਖਬਰ ਕੀ ਭੁਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਭੁਲਾ ਗਿਆ ਪੱਟ ਦੇ ਵਿੱਚ ਘੋਲ ਕੇ, ਖਬਰ ਕੀ ਭੁਲਾ। ਅੰਮ੍ਰਿਤ ਪੀਤਾ ਖੰਡੇ ਦਾ, ਖੰਡੇ ਦੇ ਨਾਲੋਂ ਤਿੱਖੇ ਆ, ਉਹ ਪਾਏ ਵਿੱਚ ਪਤਾਸੇ ਨੇ ਸ਼ਾਇਦ ਇਸ ਕਰਕੇ ਮਿੱਠੇ ਆ। ਤੁਰਕ ਫੌਜਾਂ ਡਰਦੀਆਂ ਲਾਹੌਰ ਜਾ ਵੜੀਆਂ। ਸੂਬਾ ਲਾਹੌਰ ਜਰਨੈਲਾਂ ਨੂੰ ਪੁੱਛਦਾ ਸੀ ਓਏ, ਫੌਜੀ ਜਵਾਨਾਂ ਨੂੰ ਪੁੱਛਦਾ ਸੀ, ਕਹਿੰਦਾ ਸੀ ਓਏ ਥੋੜੇ ਜਿਹੇ Sikh ਤੁਸੀਂ ਮੌਤ ਤੋਂ ਡਰਦੇ ਮਾਰੇ ਜਾਨਾਂ ਬਚਾ ਕੇ ਦੌੜ ਆਇਓ। ਜਰਨੈਲ ਕਹਿੰਦੇ ਸਨ ਸੂਬਾ ਲਾਹੌਰ ਨੂੰ, ਜਰਨੈਲ ਕਹਿੰਦੇ ਸਨ, ਫੌਜੀ ਜਵਾਨ ਕਹਿੰਦੇ ਸਨ, ਕਹਿੰਦੇ ਸਨ ਨਵਾਬ Sahib ਜਿਉਂਦਿਆਂ ਨੂੰ ਤੇ ਕੋਈ ਮਾਰੇ, ਭਲਾ ਮਰਿਆਂ ਨੂੰ ਕੌਣ ਮਾਰੇ?
ਜਿਉਂਦਿਆਂ ਨੂੰ ਤੇ ਕੋਈ ਮਾਰੇ, ਭਲਾ ਮਰਿਆਂ ਨੂੰ ਕੌਣ ਮਾਰੇ? ਜਰਨੈਲ ਕਹਿੰਦੇ ਸਨ, ਫੌਜੀ ਜਵਾਨ ਕਹਿੰਦੇ ਸਨ ਨਵਾਬ ਖਾਨ, ਜਿਉਂਦਿਆਂ ਨੂੰ ਤਾਂ ਕੋਈ ਮਾਰੇ, ਭਲਾ ਮਰਿਆਂ ਨੂੰ ਕੌਣ ਮਾਰਿਆ? ਸਿੱਖਾਂ ਦੇ ਧੜ ਲੜਦੇ ਆਉਂਦੇ ਨੇ, ਸਿੱਖਾਂ ਦੇ ਧੜ ਲੜਦੇ ਆ ਰਹੇ ਨੇ। ਇਹੋ ਜਿਹੇ ਮਹਾਂਪੁਰਖ ਬ੍ਰਹਮ ਗਿਆਨੀ ਅਮਰ ਸ਼ਹੀਦ ਸਿਰ ਲੱਤ ਸੂਰਮੇ ਬਾਬਾ ਦੀਪ ਸਿੰਘ ਮਹਾਰਾਜ, ਜਿਨ੍ਹਾਂ ਦੀ ਆਪ ਪਾਵਨ ਪਵਿੱਤਰ ਯਾਦ ਮਨਾ ਰਹੇ ਹੋ, ਪ੍ਰਕਾਸ਼ ਦਿਵਸ ਮਨਾ ਰਹੇ Khalsa ਜੀ। ਇਹੋ ਜਿਹੇ ਸੂਰਮਿਆਂ ਦਾ Sikh ਜਗਤ ਸਦਾ ਪ੍ਰਕਾਸ਼ ਦਿਵਸ ਮਨਾਉਂਦਾ ਰਹੇਗਾ, ਢਾਡੀ ਵਾਰਾਂ ਗਾਉਂਦੇ ਰਹਿਣਗੇ, ਰਾਗੀ Singh ਵੀ ਕਥਾਵਾਚਕ ਕੀਰਤਨੀਏ ਇਹੋ ਜਿਹੇ ਸਿਰ ਲੱਤ ਸੂਰਮਿਆਂ ਦਾ ਸਦਾ ਜਸ ਕਰਦੇ ਰਹਿਣਗੇ।